Audio Jungle.
Faridkot police ਵੱਲੋਂ ਨਾਮ ਦੀ ਸਹੀ ਪੁਸ਼ਟੀ ਕੀਤੇ ਬਿਨਾਂ ਹੀ ਇੱਕ ਟੀਚਰ ਨੂੰ ਉਸ ਦੇ ਘਰ ਤੋਂ ਚੁੱਕ ਕੇ ਥਾਣੇ ਵਿੱਚ ਬੰਦ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੇ ਵਿਰੋਧ ਵਿੱਚ ਸਾਥੀ ਟੀਚਰ ਅਤੇ ਵਿਦਿਆਰਥੀਆਂ ਨੇ ਧਰਨਾ ਲਗਾ ਦਿੱਤਾ ਅਤੇ ਸਿਟੀ ਕੋਤਵਾਲੀ ਫਰੀਦਕੋਟ ਦੇ ਐਸਐਚਓ ਨੇ ਆਪ ਆ ਕੇ ਮੌਕੇ ਤੇ ਪਹੁੰਚ ਕੇ ਮਾਫੀ ਮੰਗਣ ਤੇ ਧਰਨਾ ਖਤਮ ਕੀਤਾ। ਇਸ ਸਾਰੇ ਮਾਮਲੇ ਦੀ ਜਾਣਕਾਰੀ ਮੁਤਾਬਕ ਕੱਲ੍ਹ ਸਰਵਿਸ ਪ੍ਰੋਵਾਈਡਰ ਨੇ ਧਰਨਾ ਦੇਣਾ ਸੀ, ਜਿਸ ਦੇ ਚੱਲਦੇ ਸਰਵਿਸ ਪ੍ਰੋਵਾਈਡਰਾਂ ਦੇ ਆਗੂਆਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਜਾਣਾ ਸੀ, ਪਰ ਨਾਮ ਦੀ ਸਹੀ ਪੁਸ਼ਟੀ ਕੀਤੇ ਬਿਨਾਂ ਹੀ ਟੀਚਰ ਜਸਵੰਤ ਸਿੰਘ ਨੂੰ ਉਸ ਦੇ ਘਰੋਂ ਤੋਂ ਚੁੱਕ ਲਿਆ ਗਿਆ ਅਤੇ ਕੋਤਵਾਲੀ ਵਿੱਚ 8 ਘੰਟੇ ਰੱਖਿਆ ਗਿਆ। ਟੀਚਰ ਵੱਲੋਂ ਵਾਰ-ਵਾਰ ਆਪਣੀ ਪਛਾਣ ਦੱਸਣ ਤੇ ਵੀ ਉਸ ਦੀ ਕਿਸੇ ਅਧਿਕਾਰੀ ਨੇ ਪੁਕਾਰ ਨਾ ਸੁਣੀ ਅਤੇ ਜਿਸ ਕਾਰਨ ਟੀਚਰ ਨੂੰ ਮਾਨਸਿਕ ਪੀੜਾ ਝੱਲਣੀ ਪਈ। ਫਰੀਦਕੋਟ ਤੋਂ Suraj Parkash ਦੀ report, Jagat Sewak web TV.
ਲਗਭਗ 4:30 ਵਜੇ ਗੱਡੀ ਆਈ ਇਹਨਾਂ ਦੀ, ਬੈਲ ਮਾਰੀ, ਫਿਰ ਮੈਂ ਬਾਹਰ ਨਿਕਲਿਆ ਤੇ ਸਾਰੇ ਅੰਦਰ ਆ ਗਏ। ਵੈ ਬਿਹੇਵੀਅਰ ਤਾਂ ਬਹੁਤ ਵਧੀਆ ਸੀ, ਬਿਹੇਵੀਅਰ ਕੋਈ ਮਾੜਾ ਨਹੀਂ ਸੀਗਾ। ਮੇਰੇ ਕੋਲ ਚਾਹ ਪਾਣੀ ਪੀਤਾ ਕਿ ਤਿਆਰ ਉੱਥੋਂ ਲੈ ਕੇ ਜਾਣਾ। ਮੈਂ ਕਾਹਦੇ ਵਾਸਤੇ? ਤੇ ਕੱਲ੍ਹ ਨੂੰ ਹੈ ਨਾ ਸਰਵਿਸ ਪ੍ਰੋਵਾਈਡਰ ਇਹਨਾਂ ਧਰਨਾ ਤੇ ਸਾਡੇ ਕੋਲ ਤੁਹਾਡਾ ਨਾਂ ਆਇਆ ਵੀ ਤੁਸੀਂ ਧਰਨੇ ਨੂੰ ਆਰਗੇਨਾਈਜ਼ ਕਰ ਰਹੇ ਹੋ। ਮੈਂ ਕਿਹਾ ਨਹੀਂ, ਇਹੋ ਜਿਹੀ ਗੱਲ ਨਹੀਂ, ਮੈਂ ਡਾਈਟ ਲੈਕਚਰਰ ਗਿਆ, ਮੈਂ ਡਾਕਟਰ ਜਸਵੰਤ ਸਿੰਘ ਮੇਰਾ ਨਾਮ, MA MEd LLB PhD ਕੀਤੀ ਹੋਈ ਹੈ। ਤੇ ਮੈਂ ਕਿਹਾ ਇਹਨਾਂ ਬੰਦਿਆਂ ਨਾਲ ਸਾਡਾ ਵਾਹ ਹੀ ਨਹੀਂ ਬੱਚਾ, ਨਾ ਮੈਂ ਜਾਣਦਾ ਨੂੰ, ਸਾਡਾ ਵਾਹ ਪ੍ਰਿੰਸੀਪਲ ਨਾਲ, ਹੈਡਮਾਸਟਰ ਨਾਲ ਜਾਂ ਟੀਚਰਾਂ ਨਾਲ ਪੈਂਦਾ। ਪਰ ਉਸ ਤੋਂ ਬਾਅਦ ਲੱਗੇ ਕੋਤਵਾਲੀ ਜਾ ਕੇ
ਕਿੰਨੇ ਦੇਰ ਤੁਹਾਨੂੰ ਭਾਈ ਰੱਖਿਆ ਉੱਥੇ ਉਹਨਾਂ ਨੇ? ਕਿੰਨਾ ਚਿਰ ਤੁਹਾਨੂੰ?
8 ਘੰਟੇ, ਲਗਭਗ 8 ਘੰਟੇ।
ਤੁਸੀਂ ਕੋਈ ਆਪਦੀ ਆਇਡੈਂਟੀਫਿਕੇਸ਼ਨ ਦਿੱਤੀ ਸੀ ਉਸ ਤੋਂ ਪਹਿਲਾਂ?
ਹਾਂ, ਦੱਸਿਆ ਮੈਂ LLB PhD diet ਮੈਂ ਲੈਕਚਰ ਲੱਗਿਆ, 26 ਸਾਲ ਸਰਵਿਸ ਮੇਰੀ। ਤੇ ਨਹੀਂ, ਅੱਜ ਕੱਲ੍ਹ
ਕੋਈ I card ਵਗੈਰਾ ਵਿਖਾਇਆ ਹੋਵੇ ਜੀ? ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ।
ਮੇਰਾ ਜਿਹੜਾ ਬਟੂਆ ਘਰੇ ਸੀਗਾ ਉਹ, ਈਵਨ ਮੇਰਾ ਮੋਬਾਈਲ ਵੀ ਘਰੇ ਸੀ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਇਹਨਾਂ ਨੇ ਰਿਲੀਜ਼ ਕੀਤਾ ਕਿ ਨਹੀਂ ਤੁਹਾਡੇ ਆਇਡੈਂਟੀਫਿਕੇਸ਼ਨ ਦੇਣ ਤੋਂ ਬਾਅਦ?
12:30 ਵਜੇ ਉਹ ਵੀ ਮੁੰਡਾ ਪ੍ਰਧਾਨ ਇਹਨਾਂ ਦਾ ਡਿਪਟੀ ਸਾਹਿਬ ਕੋਲ ਆਇਆ, ਕਹਿੰਦੇ ਜਾਣਦੇ ਨੂੰ ਕਿ ਨਹੀਂ? ਮੈਂ ਨਹੀਂ ਜਾਣਦਾ ਹੈਗਾ। ਤੇ ਜਸਵੰਤ ਸਿੰਘ ਇਹ ਹੈ, ਕਹਿੰਦੇ ਨਹੀਂ ਜੀ, ਉਹ ਤਾਂ ਬਹੁਤ ਥੋੜ੍ਹੀ ਉਮਰ ਦਾ। ਉਹਨੂੰ ਮੈਂ ਡਿਪਟੀ ਸਾਹਿਬ ਨੇ ਕਿਹਾ ਬਸ।
ਇਹਨਾਂ ਨੂੰ ਡਾਕਟਰ ਜਸਵੰਤ ਸਿੰਘ ਨੂੰ ਇਹਨਾਂ ਦੇ ਘਰੋਂ 4:30 ਵਜੇ ਇਹਨਾਂ ਨੇ ਟਰੈਪ ਕੀਤਾ ਹੈਗਾ ਪੰਜਾਬ ਪੁਲਿਸ ਨੇ। ਇਹਨਾਂ ਨੂੰ ਸਰਵਿਸ ਪ੍ਰੋਵਾਈਡਰਾਂ ਦੇ ਮਸਲੇ ਦੇ ਵਿੱਚ ਲੈ ਕੇ ਗਏ ਸੀਗੇ ਤੇ ਜਦੋਂ ਆਸੇ-ਪਾਸੇ ਵੈਰੀਫਾਈ ਕਰਾ ਦਿੱਤਾ ਗਿਆ ਕਿ ਇਹ ਉਹ ਜਸਵੰਤ ਸਿੰਘ ਨਹੀਂ ਹੈਗੇ ਜਿਨ੍ਹਾਂ ਨੂੰ ਤੁਸੀਂ ਭਾਲਦੇ ਹੈਗੇ ਹੋ, ਤਾਂ ਫਿਰ ਵੀ ਇਹਨਾਂ ਨੂੰ ਜਿਹੜਾ ਹੈਗਾ 7 ਤੋਂ 8 ਘੰਟੇ ਤੱਕ ਉੱਥੇ ਥਾਣੇ ਦੇ ਵਿੱਚ ਰਹਿਣਾ ਪਿਆ ਹੈਗਾ, ਜਿਸ ਦਾ ਜਿਹੜਾ ਸੀਗਾ ਜਦੋਂ ਅੱਜ ਵਿਦਿਆਰਥੀਆਂ ਨੂੰ ਤੇ ਦੂਸਰੇ ਅਧਿਆਪਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬਹੁਤ ਬੁਰਾ ਮਨਾਇਆ ਤੇ ਇਸ ਬਾਰੇ ਜਿਹੜਾ ਸੀ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲੇ ਐਸਐਚਓ ਇੱਥੇ ਆ ਕੇ ਰਿਲਾਈਜ਼ ਕਰੇਗਾ। ਕਾਫੀ ਟਾਈਮ ਉਡੀਕਣ ਤੋਂ ਬਾਅਦ ਜਿਹੜੇ ਵਿਦਿਆਰਥੀ ਤੇ ਬੱਚੇ ਸੀਗੇ, ਅਧਿਆਪਕ ਸੀਗੇ, ਉਹ ਆਪ ਦਫ਼ਤਰ ਵੱਲ ਚੱਲ ਪਏ ਸੀਗੇ ਤਾਂ ਰਸਤੇ ਦੇ ਵਿੱਚ ਜਿਹੜਾ ਸੀਗਾ ਐਸਐਚਓ ਨੇ ਖੜ ਕੇ ਰਿਲਾਈਜ਼ ਕੀਤਾ ਤੇ ਉਹਨੂੰ ਕਿਹਾ ਕਿ ਜਿਹੜਾ ਹੈ ਮੈਂ ਇਹ ਮੇਰੇ ਬਜ਼ੁਰਗਾਂ ਦੇ ਸਮਾਨ ਆ, ਇਸ ਕਰਕੇ ਮੈਂ ਇਹਨਾਂ ਤੋਂ ਜਿਹੜਾ ਹੈਗਾ ਆਪਦੇ ਵਿਭਾਗ ਵੱਲੋਂ ਹੋਈ ਗਲਤੀ ਦੀ ਮਾਫੀ ਮੰਗਦਾ ਹੈਗਾ। ਜੋ ਇਹ ਕਾਰਵਾਈ ਹੋਈ ਆ, ਇਸ ਤਰ੍ਹਾਂ ਦੀ ਕਾਰਵਾਈ ਸੁਤੇ ਸਿੱਧ ਨਹੀਂ ਹੋਣੀ ਚਾਹੀਦੀ ਅੱਗੇ ਤੋਂ, ਕਿਉਂਕਿ ਜੇਕਰ ਉਹਨਾਂ ਦੀ ਡਿਊਟੀ ਹੈ ਕਿਸੇ ਨੂੰ ਟਰੈਪ ਕਰਨ ਦੀ ਤਾਂ ਉਸ ਨੂੰ ਪਹਿਲਾਂ ਵੈਰੀਫਾਈ ਕਰ ਲੈਣਾ ਚਾਹੀਦਾ ਕਿ ਜੋ ਅਧਿਆਪਕ ਜਾਂ ਜਿਸ ਵਿਅਕਤੀ ਨੂੰ ਵੀ ਲਿਆ ਜਾ ਰਿਹਾ ਉਹਨਾਂ ਦੀ ਕਸਟਡੀ ਦੇ ਵਿੱਚ, ਕੀ ਇਹ ਉਹੀ ਹੈ ਜਾਂ ਕੋਈ ਹੋਰ ਹੈ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਇੱਕ ਆਦਮੀ ਦੇ ਜਿਹੜਾ ਇਮੇਜ ਹੈਗਾ ਉਹ ਸੁਸਾਇਟੀ ਦੇ ਵਿੱਚ ਖਰਾਬ ਹੋ ਜਾਂਦਾ ਹੈਗਾ। ਤੇ ਇਹੀ ਅਸੀਂ ਚਾਹਾਂਗੇ ਕਿ ਅੱਗੇ ਤੋਂ ਕਿਸੇ ਵੀ ਹੋਰ ਵਿਅਕਤੀ ਨੂੰ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਹੈ ਪੁਲਿਸ ਬਿਨਾਂ ਜਿਹੜਾ ਹੈ ਦੇਖ ਰੇਖ ਦੇ ਇਸ ਤਰ੍ਹਾਂ ਨਾ ਰਿਟੇਨ ਕਰੇ।
ਸਰ।
ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਨਾਂ ਦਾ ਮੁਤਲਕਾ ਲੱਗ ਗਿਆ ਸਾਨੂੰ, ਐਡਰੈਸ ਦਾ ਨਾਂ ਤੇ ਸੇਮ ਸੀ, ਜ਼ਰੂਰ ਅਸੀਂ ਬੁਲਾਇਆ ਸੀ ਲਾਲ ਜੀ ਹੋਰਾਂ ਨੂੰ, ਪਰ ਉਹ ਚੀਜ਼ ਨੂੰ ਅਸੀਂ ਬੈਠ ਕੇ ਆਪਣਾ ਗਿਲੇ ਸ਼ਿਕਵੇ ਇੱਕ ਦੂਜੇ ਨੂੰ ਦੂਰ ਕਰ ਲਿਆ। ਕੋਈ ਗਿਲਾ ਸ਼ਿਕਵਾ ਨਹੀਂ, ਕੰਮ ਕਰਨ ਨਾਲ ਕੋਈ ਨਾ ਕੋਈ ਗਲਤੀਆਂ ਹੋ ਜਾਂਦੀਆਂ, ਠੀਕ ਹੈ, ਮੰਨ ਲਿਆ, ਅਸੀਂ ਵੀ ਡਿਨਾਈ ਨਹੀਂ ਕਰਦੇ ਵੀ ਨਹੀਂ ਹੋਈ ਸੀ, ਮਹਿਸੂਸ ਵੀ ਕਰਿਆ ਤੇ ਠੀਕ ਹੈ।
Audio Jungle.